ਦੋਸਤੋ, ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਰੇਲ ਗੱਡੀ ਦਾ ਸਫ਼ਰ ਜ਼ਰੂਰ ਕੀਤਾ ਹੋਵੇਗਾ, ਪਰ ਤੁਹਾਨੂੰ ਸ਼ਾਇਦ ਹੀ ਪਤਾ ਹੋਵੇ ਕਿ ਰੇਲ ਗੱਡੀ ਦੇ ਪਿੱਛੇ ਜਿਹੜਾ X ਦਾ ਨਿਸ਼ਾਨ ਬਣਿਆ ਹੁੰਦਾ ਹੈ, ਉਹ ਕਿਉਂ ਬਣਿਆ ਹੁੰਦਾ ਹੈ। ਇਸ ਦਾ ਬਹੁਤ ਵੱਡਾ ਕਾਰਨ ਹੈ। ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਹਰ ਰੋਜ਼ ਕਰੋੜਾਂ ਲੋਕ ਹੀ ਰੇਲ ਗੱਡੀ ਦੇ ਉੱਪਰ ਸਫ਼ਰ ਕਰਦੇ ਹਨ, ਪਰ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ ਕਿ ਆਖਰੀ ਡੱਬੇ ਉੱਪਰ X ਦਾ ਨਿਸ਼ਾਨ ਕਿਉਂ ਬਣਿਆ ਹੁੰਦਾ ਹੈ। ਤੁਹਾਨੂੰ ਦੱਸਦੇ ਹਾਂ ਇਹ ਕਿਉਂ ਬਣਿਆ ਹੁੰਦਾ ਹੈ। ਤੁਹਾਨੂੰ ਪਤਾ ਹੀ ਹੈ ਕਿ ਟ੍ਰੇਨ ਦੇ ਵਿੱਚ ਸਾਰੇ ਡੱਬੇ ਇੱਕ ਦੂਜੇ ਨਾਲ ਜੁੜੇ ਹੁੰਦੇ ਹਨ। ਜੇਕਰ ਇਹਨਾਂ ਨੂੰ ਜੁੜਨ ਵਿੱਚ ਕੋਈ ਕਮੀ ਰਹਿ ਜਾਵੇ ਤਾਂ ਬਹੁਤ ਸਾਰੇ ਡੱਬੇ ਇਸ ਟ੍ਰੇਨ ਤੋਂ ਅਲੱਗ ਹੋ ਸਕਦੇ ਹਨ। ਟ੍ਰੇਨ ਬਹੁਤ ਵੱਡੀ ਹੁੰਦੀ ਹੈ। ਜੇਕਰ ਕੋਈ ਡੱਬਾ ਉਹਦੇ ਵਿੱਚੋਂ ਨਿਕਲ ਜਾਵੇ ਤਾਂ ਟ੍ਰੇਨ ਡਰਾਈਵਰ ਨੂੰ ਇਹ ਪਤਾ ਨਹੀਂ ਲੱਗੇਗਾ ਕਿ ਪਿੱਛੇ ਕੁਝ ਡੱਬੇ ਨਿਕਲ ਗਏ ਹਨ। ਜੇਕਰ ਕੋਈ ਡੱਬਾ ਪਿੱਛੇ ਨਿਕਲ ਜਾਂਦਾ ਹੈ ਤਾਂ ਦੂਸਰੀ ਟ੍ਰੇਨ ਨੂੰ ਉਸ ਪਟੜੀ ਦੇ ਉੱਪਰ ਨਹੀਂ ਭੇਜਿਆ ਜਾਂਦਾ। ਜਦੋਂ ਕੋਈ ਟ੍ਰੇਨ ਸਟੇਸ਼ਨ 'ਤੇ ਪਹੁੰਚ ਜਾਂਦੀ ਹੈ ਤਾਂ ਸਟੇਸ਼ਨ ਦਾ ਕਰਮਚਾਰੀ ਪਿਛਲੇ ਡੱਬੇ ਉੱਪਰ X ਵਾਲੇ ਡੱਬੇ ਨੂੰ ਦੇਖ ਕੇ ਇਹ ਅੰਦਾਜ਼ਾ ਲਾ ਲੈਂਦਾ ਹੈ ਕਿ ਟ੍ਰੇਨ ਕਿਸੇ ਹਾਦਸੇ ਦਾ ਸ਼ਿਕਾਰ ਨਹੀਂ ਹੋਈ, ਉਹ ਸਹੀ ਸਲਾਮਤ ਇੱਥੇ ਪਹੁੰਚ ਗਈ ਹੈ। ਹਰੇਕ ਸਟੇਸ਼ਨ ਦੇ ਉੱਪਰ ਕਰਮਚਾਰੀ ਇਹਨਾਂ ਟ੍ਰੇਨਾਂ ਦੀ ਚੈਕਿੰਗ ਕਰਦੇ ਹਨ। ਉਹ ਇਸ X ਦੀ ਮਦਦ ਦੇ ਨਾਲ ਇਹ ਦੇਖਦੇ ਹਨ ਕਿ ਟ੍ਰੇਨ ਇਸ ਸਟੇਸ਼ਨ ਦੇ ਉੱਪਰ ਪੂਰੀ ਆ ਚੁੱਕੀ ਹੈ ਅਤੇ ਫਿਰ ਉਸ ਨੂੰ ਅਗਲੇ ਸਟੇਸ਼ਨ ਤੱਕ ਭੇਜਿਆ ਜਾਂਦਾ ਹੈ। ਅਤੇ ਟ੍ਰੇਨ ਦੇ ਆਖਰੀ ਡੱਬੇ ਉੱਪਰ ਇੱਕ ਬਿਜਲੀ ਦਾ ਲੈਂਪ ਵੀ ਬਣਿਆ ਹੁੰਦਾ ਹੈ, ਜਿਹੜਾ ਥੋੜ੍ਹੀ ਦੇਰ ਬਾਅਦ ਚਮਕਦਾ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਇਹ ਲੈਂਪ ਤੇਲ ਦੀ ਮਦਦ ਦੇ ਨਾਲ ਚਲਾਇਆ ਜਾਂਦਾ ਸੀ, ਪਰ ਅੱਜ ਕੱਲ੍ਹ ਇਹ ਬਿਜਲੀ ਦੇ ਨਾਲ ਚਲਾਇਆ ਜਾਂਦਾ ਹੈ। ਰਾਤ ਨੂੰ X ਦਾ ਨਿਸ਼ਾਨ ਨਹੀਂ ਦਿਸਦਾ, ਇਸ ਲਈ ਇਸ ਲੈਂਪ ਨੂੰ ਲਗਾਇਆ ਗਿਆ ਹੈ। ਹੁਣ ਤੁਸੀਂ ਜਾਣ ਗਏ ਹੋਵੋਗੇ ਕਿ ਟ੍ਰੇਨ ਦੇ ਆਖਰੀ ਡੱਬੇ ਉੱਪਰ X ਕਿਉਂ ਲਿਖਿਆ ਹੁੰਦਾ ਹੈ। ਕਈ ਟ੍ਰੇਨਾਂ ਉੱਪਰ ਲਾਸਟ ਡੱਬੇ ਉੱਪਰ ਐਲ ਵੀ ਵੀ ਲਿਖਿਆ ਹੁੰਦਾ ਹੈ, ਜਿਸ ਦਾ ਮਤਲਬ ਹੈ ਲਾਸਟ ਵਹੀਕਲ, ਮਤਲਬ ਆਖਰੀ ਵਹੀਕਲ। ਜੇਕਰ ਕਿਸੇ ਸਟੇਸ਼ਨ ਦੇ ਉੱਪਰ X ਜਾਂ ਐਲ ਵੀ ਲਿਖਿਆ ਹੋਇਆ ਡੱਬਾ ਨਾ ਦਿਸੇ ਤਾਂ ਉਹ ਇਹ ਅੰਦਾਜ਼ਾ ਲਗਾ ਲੈਂਦੇ ਹਨ ਕਿ ਟ੍ਰੇਨ ਪੂਰੀ ਨਹੀਂ ਆਈ ਹੈ। ਇਸ ਤੋਂ ਬਾਅਦ 'ਚ ਉਹ ਕਰਮਚਾਰੀ ਇਸ ਦੀ ਰੇਖੀ ਕਰਨ ਲੱਗ ਜਾਂਦੇ ਹਨ ਕਿ ਟ੍ਰੇਨ ਪੂਰੀ ਕਿਉਂ ਨਹੀਂ ਆਈ ਹੈ। ਠੀਕ ਹੈ ਦੋਸਤੋ, ਇਹੀ ਸੀ ਟ੍ਰੇਨ ਦੇ ਡੱਬੇ ਉੱਪਰ X ਲਿਖੇ ਦਾ ਰਾਜ਼। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਅਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।